ਰਿਜ਼ਰਵੇਸ਼ਨ ਦੇ ਮੁੱਦੇ ਤੇ ਭਾਰਤ ਬੰਦੀ ਕਾਲ ਦਾ ਗੁਰਦਾਸਪੁਰ ਵਿੱਚ ਅਸਰ ਜ਼ਰਾ ਵੀ ਦੇਖਣ ਨੂੰ ਨਹੀਂ ਮਿਲਿਆ ਗੱਲ ਕਰੀਏ ਸਵੇਰ ਦੀ ਤਾਂ ਸਵੇਰ ਤੋਂ ਹੀ ਰੋਜ਼ਵਾਂਗ ਦੁਕਾਨਾਂ ਖੁੱਲਣੀਆਂ ਸ਼ੁਰੂ ਹੋ ਗਈਆਂ ਸੀ ਤੇ ਆਮ ਦਿਨਾਂ ਦੀ ਤਰ੍ਹਾਂ ਲੋਕਾਂ ਦੀਆਂ ਰੌਣਕਾਂ ਲੱਗਣੀਆਂ ਤੇ ਆਣਾ ਜਾਣਾ ਸ਼ੁਰੂ ਹੋ ਗਿਆ ਸੀ ਲੋਕ ਪਹਿਲਾਂ ਦੀ ਤਰ੍ਹਾਂ ਹੀ ਖਰੀਦਦਾਰੀ ਕਰਦੇ ਨਜ਼ਰ ਆਏ ਤੇ ਉੱਥੇ ਹੀ ਦਰਦਪਾਏ ਚਾਰੇ ਨਾਲ ਸੰਬੰਧਿਤ ਦੁਕਾਨਦਾਰਾਂ ਨੇ ਵੀ ਆਪਣੀਆਂ ਦੁਕਾਨਾਂ ਬੰਦ ਨਹੀਂ ਕੀਤੀਆਂ ਦੁਕਾਨਾਂ ਖੁੱਲਣ ਬਾਰੇ ਜਦੋਂ ਪੁੱਛਗਿਛ ਕੀਤੀ ਗਈ ਤਾਂ ਦੁਕਾਨਦਾਰਾਂ ਨੂੰ ਜਦੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਦੁਕਾਨਦਾਰਾਂ ਤੇ ਵਪਾਰ ਮੰਡਲ ਦੇ ਜ਼ਿਲ੍ਹਾ ਪ੍ਰਧਾਨ ਦਰਸ਼ਨ ਮਹਾਜਨ ਨੇ ਕਿਹਾ ਹੈ ਕਿ ਬਾਜ਼ਾਰਾਂ ਵਿੱਚ ਪਹਿਲਾਂ ਹੀ ਮੰਡੀ ਦਾ ਦੌਰ ਚੱਲ ਰਿਹਾ ਹੈ ਤੇ ਤਿਉਹਾਰਾਂ ਦੇ ਦਿਨ ਹੋਣ ਦੇ ਬਾਵਜੂਦ ਦੁਕਾਨਦਾਰ ਔਨਲਾਈਨ ਸ਼ਾਪਿੰਗ ਅਤੇ ਮਾਲ ਕਲਚਰ ਦੇ ਚਲਦਿਆਂ ਦੁਕਾਨਾਂ ਦੇ ਗ੍ਰਾਹਕਾਂ ਦੀ ਕਮੀ ਕਾਰਨ ਪਰੇਸ਼ਾਨ ਨਜ਼ਰ ਆ ਰਹੇ ਨੇ ਅਜਿਹੀ ਸਮੱਸਿਆ ਵਿੱਚ ਦੁਕਾਨਾਂ ਬੰਦ ਕਰਨ ਨਾਲ ਹੋਰ ਨੁਕਸਾਨ ਹੋ ਸਕਦਾ ਹੈ ਦਰਸ਼ਨ ਮਹਾਜਨ ਨੇ ਕਿਹਾ ਕਿ ਬੰਦ ਦੀ ਗੱਲ ਸਿਰਫ ਸੋਸ਼ਲ ਮੀਡੀਆ ਤੇ ਉਡੀਸ਼ਾ ਰਾਤੀ ਅੰਸਰਾਮ ਵੱਲੋਂ ਪੋਸਟਾ ਪਾ ਕੇ ਫਲਾ ਦਿੱਤੀ ਗਈ ਹੈ ਕਿਸੇ ਵੀ ਜਥੇਬੰਦੀ ਵੱਲੋਂ ਬੰਦ ਨੂੰ ਲੈ ਕੇ ਵਪਾਰ ਮੰਡਲ ਨਾਲ ਸੰਪਰਕ ਨਹੀਂ ਕੀਤਾ ਗਿਆ ਲੋਕਾਂਤਰ ਵਿੱਚ ਹਰ ਕਿਸੇ ਨੂੰ ਆਪਣੀ ਗੱਲ ਰੱਖਣ ਅਤੇ ਲੋੜ ਪੈਣ ਤੇ ਸੰਘਰਸ਼ ਕਰਨ ਦਾ ਹੱਕ ਹੈ ਪਰ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਨਾ ਚਾਹੁੰਦੇ ਆ ਕਿ ਦੁਕਾਨਾਂ ਅਤੇ ਬਾਜ਼ਾਰ ਬੰਦ ਕਰਾਉਣ ਵਿੱਚ ਕਿਸੇ ਵੀ ਸੰਘਰਸ਼ ਦੀ ਕਾਮਯਾਬੀ ਦਾ ਜੜਾ ਹਿੱਸਾ ਹੈ ਉਹ ਨਹੀਂ ਬਣਦੇ ਦੁਕਾਨਾਂ ਅਤੇ ਬਾਜ਼ਾਰ ਬੰਦ ਹੋਣ ਨਾਲ ਸਿਰਫ ਨਾ ਹੀ ਦੁਕਾਨਦਾਰਾਂ ਦਾ ਨੁਕਸਾਨ ਹੁੰਦਾ ਹੈ ਬਲਕਿ ਕਿਸੇ ਹੋਰ ਦਾ ਫਾਇਦਾ ਨਹੀਂ ਹੁੰਦਾ ਆਪਣੀ ਗੱਲ ਪ੍ਰਸ਼ਾਸਨ ਤੱਕ ਪਹੁੰਚਾਉਣ ਤੇ ਹੋਰ ਵੀ ਕਈ ਤਰੀਕੇ ਨੇ ਦੁਕਾਨਾਂ ਤੇ ਬਾਜ਼ਾਰ ਬੰਦ ਕਰਾਉਣ ਦੀ ਅਕਾਲ ਦੇ ਕੇ ਕਿਸੇ ਦਾ ਨੁਕਸਾਨ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਹਾਂਜੀ ਬੰਦ ਨੂੰ ਲੈ ਕੇ ਕੀ ਜਣਾ ਚੱਲਦੇ ਸਰ ਬੰਦ ਜੇ ਪਹਿਲਾਂ ਕਾਲ ਕਰਦੇ ਤੇ ਅਸੀਂ ਬੰਦ ਕਰਦੇ ਸਾਨੂੰ ਨਾ ਕਿਸੇ ਨੇ ਦੱਸਿਆ ਜੇ ਕੋਈ ਮੈਸੇਜ ਆਂਦਾ ਸਾਨੂੰ ਜਾਂ ਕੋਈ ਸੰਸਥਾ ਕੋਈ ਕੋਈ ਵੀ ਆ ਗਿਆ ਨੂੰ ਆ ਕੇ ਕਾਲ ਕਰਦਾ ਆ ਕੇ ਦੱਸਦਾ ਤੇ ਬੰਦ ਤਾਂ ਹੀ ਬੰਦ ਕਰਦੇ ਨਹੀਂ ਜੀ ਮਾਰਕੀਟ ਤੁਸੀਂ ਸਹਿਮਤ ਹੋ ਰਿਜ਼ਰਵੇਸ਼ਨ ਬੋਲਦੇ ਹੋ ਨਹੀ ਜੀ ਇਹ ਇਹ ਬੰਦ ਦੀ ਜਿਹੜੀ ਕਾਲ ਹੈ ਇਹ ਹੀ ਸਿਰਫ ਵਟਸਐਪ ਸੋਸ਼ਲ ਮੀਡੀਆ ਰਾਹੀਂ ਹੀ ਲਿਖੀ ਆ ਕੋਈ ਸਾਨੂੰ ਇਥੇ ਅਨਾਉਂਸਮੈਂਟ ਨਹੀਂ ਆ ਕਿਸੇ ਤਰ੍ਹਾਂ ਦਾ ਸਾਡੇ ਨਾਲ ਕਿਸੇ ਵੀ ਜਥੇਬੰਦੀ ਨੇ ਸਾਡੇ ਨਾਲ ਕੋਈ ਟਾਲ ਮਿਲ ਨਹੀਂ ਕੀਤਾ ਔਰ ਮੇਰਾ ਖਿਆਲ ਹੈ ਵੀ ਜੇ ਕੋਈ ਇਹਨਾਂ ਦੀ ਕੋਈ ਆਪਣੀ ਪਰਸਨਲ ਪ੍ਰੋਬਲਮ ਹੋ ਵੀ ਸਕਦੀ ਆ ਪਰ ਉਹਦੇ ਵਿੱਚ ਇਹ ਹੈ ਕਿ ਇਹ ਇਹਨਾਂ ਨੂੰ ਸਰਕਾਰ ਦੇ ਖਿਲਾਫ ਪ੍ਰੋਟੈਸਟ ਕਰ ਲੈਣਾ ਜੋ ਮਰਜ਼ੀ ਕਰਸਣ ਲੇਕਿਨ ਇਹੋ ਜਿਹੀ ਕਾਲ ਬੰਦ ਦੇਣੀ ਮੇਰਾ ਖਿਆਲ ਹੈ ਇਹ ਕੋਈ ਸਮੇਂਦਰ ਵੀ ਗੱਲ ਨਹੀਂ ਦੀ ਕਿਉਂਕਿ ਹਰ ਇਨਸਾਨ ਦੀ ਰੋਟੀ ਰੋਜੀ ਦਾ ਮਸਲਾ ਹੁੰਦਾ ਵੈ ਕਾਰੋਬਾਰ ਅੱਗੇ ਖਤਮ ਹੋ ਚੁੱਕੇ ਨੇ ਆਮ ਦੁਕਾਨਦਾਰਾਂ ਦਾ ਕਾਰੋਬਾਰ ਜਿਹੜਾ ਬਿਲਕੁਲ ਅੱਗੇ ਖਤਮ ਹੈ ਮਾਲਾਂ ਨੇ ਖਤਮ ਕਾਰੋਬਾਰ ਤਬਾਹ ਕਰਤਾ ਆਨਲਾਈਨ ਨੇ ਕਾਰੋਬਾਰ ਤਬਾਹ ਕਰਤਾ ਅੱਜ ਦੁਕਾਨਦਾਰ ਜਿਹੜੇ ਮਿਡਲ ਦੁਕਾਨਦਾਰ ਹੈ ਰੋਟੀ ਰੋਜੀ ਤੋਂ ਵੀ ਤੰਗ ਬੈਠੇ ਨੇ ਔਰ ਮੇਰਾ ਖਿਆਲ ਹੈ ਕਿ ਬੰਦ ਦਾ ਕਾਲ ਦੇ ਬੰਦ ਦੀ ਕਾਲ ਦੇਣਾ ਇਹ ਕੋਈ ਹੱਲ ਨਹੀਂ ਹੈ ਹਾਂ ਮੈਨੂੰ ਕੋਈ ਪ੍ਰੋਬਲਮ ਹੈ ਸਾਡੀ ਕਮਿਊਨਿਟੀ ਕੋਈ ਪ੍ਰੋਬਲਮ ਹੈਗੀ ਹੈ ਤੇ ਆਪਾਂ ਪ੍ਰੋਟੈਸਟ ਕਰ ਸਕਦੇ ਆ ਆਪਾਂ ਵੀ ਥੋੜੇ ਦਿਨ ਪਹਿਲਾਂ ਇੱਕ ਪ੍ਰੋਟੈਸਟ ਕੀਤਾ ਸੀ ਬੰਗਲਾਦੇਸ਼ ਦੇ ਜਿਹੜਾ ਉਹਦੇ ਵਿੱਚ ਜਿਹੜਾ ਹਿੰਦੂ ਪੜਤਾੜਤ ਹੋਏ ਨੇ ਆਪਾਂ ਵੀ ਪ੍ਰੋਟੈਸਟ ਕੀਤਾ ਵਾ ਇਹ ਹਰ ਬੰਦੇ ਨੂੰ ਪ੍ਰੋਟੈਸਟ ਕਰਦਾ ਹੱਕ ਹੈ ਪਰ ਕਿਸੇ ਦੀ ਪਰਸਨਲ ਰੋਟੀ ਰੋਜੀ ਨੂੰ ਬਲਾਕ ਕਰਨਾ ਜਾਂ ਦੁਕਾਨਾਂ ਬੰਦ ਕਰਾਉਣਾ ਮੇਰਾ ਖਿਆਲ ਹੈ ਕੋਈ ਉਹ ਵੀ ਉਹਨਾਂ ਵਿੱਚੋਂ ਵੀ ਸਾਡੇ ਭਰਾ ਕੋਈ ਬਿਜ਼ਨਸਮੈਨ ਹੋਣਗੇ ਉਹ ਚੰਗੀ ਤਰ੍ਹਾਂ ਸਮਝ ਸਕਦੇ ਨੇ ਕਿ ਕਿਸੇ ਦੇ ਕਾਰੋਬਾਰ ਬੰਦ ਕਰਨ ਦੇ ਨਾਲ ਕਿੰਨਾ ਨੁਕਸਾਨ ਹੁੰਦਾ ਵਾ ਇਸ ਕਰਕੇ ਮੈਂ ਸਾਰੇ ਸ਼ਹਿਰ ਵਸੀ ਅੱਜ ਮੇਰੇ ਦੁਕਾਨਦਾਰ ਲਾਗੇ ਸਾਥੀ ਖੜੇ ਨੇ ਔਰ ਬੰਦ ਦੀ ਕਾਲ ਆਪਾਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਬਿਲਕੁਲ ਐਕਸੈਪਟ ਨਹੀਂ ਕਰਾਂਗੇ ਕਿਉਂ ਕਿ ਇਹ ਬੰਦ ਜਿਹੜਾ ਵੈ ਬਿਲਕੁਲ ਇੱਕ ਸੋਸ਼ਲ ਮੀਡੀਆ ਦੀ ਇੱਕ ਫਲਾਈ ਹੋਈ ਗੱਲ ਹੈ ਹਾਂ ਅਗਰ ਸਾਡੇ ਸਮਾਜ ਦੇ ਵਿੱਚ ਸਾਡੇ ਪਰਿਵਾਰਾਂ ਦੇ ਵਿੱਚ ਸਾਡੇ ਕੋਈ ਸ਼ਹਿਰ ਵਾਸੀ ਸਾਡੇ ਕੋਲ ਆ ਕੇ ਵਪਾਰ ਮੰਡਲ ਦੇ ਨਾਲ ਕੋਈ ਤਾਲਮਿਲ ਕਰਦੇ ਨੇ ਕਿਸੇ ਤਰ੍ਹਾਂ ਦੀ ਗਲਬਤ ਹੁੰਦੀ ਆ ਤੇ ਆਪਾਂ ਉਹਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਕੇ ਸਲਾਹ ਮਸ਼ਵਰਾ ਆਪਣੇ ਵਪਾਰੀ ਭਰਾਵਾਂ ਨਾਲ ਕਰਕੇ ਆਪਾਂ ਡਿਸੀਜਨ ਲੈ ਸਕਦੇ ਆ पर ਇਸ ਤਰ੍ਹਾਂ ਦੀ ਇੱਕ ਸੋਸ਼ਲ ਮੀਡੀਆ ਦੇ ਇੱਕ ਵਾਇਰਲ ਕਰਕੇ ਤੇ ਇੱਕ ਭਾਰਤ ਮਾਂ ਦੇ ਜੋ ਮੈਂ ਅੱਜ ਪੜਿਆ ਵਾ ਵੇਖਿਆ ਉਹਦੇ ਵਿੱਚ ਘਰੋਬਾਰ ਨਹੀਂ ਨਿਕਲ ਦੇਣਾ ਇਹ ਹੋਣਾ ਉਹ ਹੋਣਾ ਦੇਖੋ ਇਹ ਘਰੋਬਾਰ ਨਹੀਂ ਨਿਕਲ ਦੇਣਾ ਇਹ ਤੇ ਬੜੀ ਇੱਕ ਬੜੀ ਗੱਲ ਕਹਿ ਦਿੰਦੇ ਨੇ ਪਰ ਐਦਾਂ ਹੋਣਾ ਨਹੀਂ ਚਾਹੀਦਾ ਹਾਂ ਉਹ ਵੀ ਸਾਡੇ ਭਰਾ ਨੇ ਜੇ ਕੋਈ ਸਮੱਸਿਆ ਹੈ ਉਹ ਆਪਣਾ ਤੌਰ ਤੇ ਡੀਸੀ ਸਾਹਿਬ ਨੂੰ ਆਪਣੇ ਸੀਐਮ ਸਾਹਿਬ ਨੂੰ ਪ੍ਰਾਈਮਿੰਟ ਸਾਹਿਬ ਨੂੰ ਆਪਣਾ ਮੰਗ ਪੱਤਰ ਦੇ ਸਕਦੇ ਉਹਦਾ ਰਾਈਟ ਹੈ ਬਟ ਮੈਂ ਉਹਨਾਂਗੇ ਵੀ ਬੇਨਤੀ ਕਰਾਂਗਾ ਕਿ ਜੇ ਤੁਹਾਡੇ ਕੋਈ ਐਦਾਂ ਦੀ ਗੱਲ ਹੈ ਤੇ ਤੁਸੀਂ ਵੀ ਇਸ ਤਰ੍ਹਾਂ ਦੇ ਕਰਕੇ ਆਪਾਂ ਪ੍ਰੋਟੈਸਟ ਕਰੋ ਜੇ ਕੋਈ ਕਿਸੇ ਤਰ੍ਹਾਂ ਦੀ ਹੋਰ ਵੀ ਮਦਦ ਲੋੜਾ ਸੀ ਵੀ ਤੁਹਾਡੇ ਨਾਲ ਬਟ ਇਹ ਕਬਲੂਬਾਰ ਕਿਸੇ ਦਾ ਬੰਦ ਨਾ ਕਰਵਾਈਏ ਜਿਸ ਦੇ ਨਾਲ ਆਮ ਲੋਕਾਂ ਦਾ ਜਨਜੀਵਨ ਜਿਹੜਾ ਪ੍ਰਭਾਵਿਤ ਹੋਵੇ ਤੇ ਰੋਟੀ ਰੋਜੀ ਦਾ ਇਹਦਾ ਮਸਲਾ ਉਹ ਜਿਹੜਾ ਖਤਮ ਹੋ ਜਾਏ ਲੋਕਾਂ ਦਾ ਇਸ ਕਰਕੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਆਪਾਂ ਗੱਲ ਮਿਲ ਕੇ ਕੋਈ ਵੀ ਮਸਲਾ ਉਹਨੂੰ ਗੱਲ ਮਿਲ ਕੇ ਉਹਦਾ ਹੱਲ ਕਰਨ ਦੀ ਕੋਸ਼ਿਸ਼ ਕਰੀਏ